ਸਤਿ ਸ਼੍ਰੀ ਅਕਾਲ ਭਾਜੀ, ਜੋ ਤਸਵੀਰ ਦੇਖ ਰਹੇ ਹੋ ਤੁਸੀਂ ਇਹ ਕਿਸਾਨੀ ਅੰਦੋਲਨ ਦਾ, ਭਾਜੀ ਹੱਥ 'ਚ ਕੀ ਹੈ ਇਹ?
ਇਹ ਬਾਈ ਅਥਰੂ ਗੈਸ ਵਾਲੇ ਗੋਲੇ।
ਹਾਂ।
ਇਹ ਉਧਰੋਂ ਬਾਈ ਤਕਰੀਬਨ ਪਹਿਲਾਂ ਤਾਂ ਚਾਲੀ ਪੰਜਾਹ ਛੱਡੇ ਇਹਨਾਂ ਨੇ, ਫਿਰ ਨੌਜਵਾਨ ਕਹਿੰਦੇ ਹੋਰ ਸਿੱਟੋ, ਕਹਿੰਦੇ ਅਸੀਂ ਨਹੀਂ ਰੱਜੇ ਆਂਗੇ, ਹੋਰ ਸਿੱਟੋ, ਸਾਡੇ 'ਚ ਬਹੁਤ ਜਨੂਨ ਆ।
ਹੂੰ ਹਾਂ। ਹਾਂ।
ਉਹਨਾਂ ਨੇ ਬਾਈ ਫੇਰ ਚਾਲੀ ਪੰਜਾਹ, ਤਕਰੀਬਨ ਸੌ ਤੋਂ ਵੱਧ ਇਹਨਾਂ ਨੇ ਗੈਸ ਛੱਡਿਆ।
ਅੱਛਾ, ਇਸ ਤੋਂ ਬਚਿਆ ਕਿਵੇਂ ਜਾ ਸਕਦਾ?
ਇਹ ਤੋਂ ਬਚਿਆ ਹੀ ਦੇਖੋ, ਪਟਾਕੇ ਵੱਜਣ ਤੋਂ ਪਹਿਲਾਂ ਤਾਂ ਇਹਨੂੰ ਹੱਥ ਨਾ ਪਾਓ। ਇੱਕ ਨਿਹੰਗ ਸਿੰਘ ਨੇ ਇੱਥੇ ਹੱਥ ਪਾ ਲਿਆ, ਉਹਦਾ ਵਿਚਾਰੇ ਦਾ ਹੱਥ ਚਲਿਆ ਗਿਆ, ਲਹੂ ਹੀ ਲਹੂ ਹੋ ਗਿਆ ਉਹਦੇ ਹੱਥ।
ਹੂੰ ਹੂੰ
ਬੰਬ ਵੱਜਣ ਤੋਂ ਪਹਿਲਾਂ ਕਦੇ ਨਾ ਹੱਥ ਪਾਓ ਇਹਨੂੰ। ਜਦੋਂ ਇਹਦਾ ਪਟਾਕਾ ਵੱਜ ਗਿਆ, ਇਹਦਾ ਧੂੰਆਂ ਬਹੁਤ ਹੁੰਦਾ, ਗਿੱਲੀ ਬੋਰੀ ਕਰੋ ਇੱਕ, ਗਿੱਲੀ ਬੋਰੀ ਨਾਲ ਇਹ ਬੰਬ ਢੱਕ ਦਿਓ।
ਹੂੰ ਹੂੰ
ਇੱਕ ਤੁਸੀਂ ਆਪਣੇ ਜੇਬ ਦੇ ਵਿੱਚ ਨੂਣ ਰੱਖੋ, ਕਿਉਂਕਿ ਸਾਹ ਆਉਣਾ ਔਖਾ ਹੋ ਜਾਂਦਾ ਉਸ ਮੌਕੇ ਤੇ।
ਹੂੰ
ਉਸ ਤੋਂ ਬਾਅਦ ਥੋੜਾ ਜਿਹਾ ਨੂਣ ਚੱਟੋ, ਨੂਣ ਚੱਟੋ। ਇਹ ਤੋਂ ਬਾਅਦ ਜਿਹੜਾ ਅੱਖਾਂ ਨਾ ਮਲੋ ਤੁਸੀਂ, ਕਿਉਂਕਿ ਡੈਮੇਜ ਹੋ ਸਕਦੀਆਂ ਨੇ ਅੱਖਾਂ। ਇਹਨਾਂ ਨੂੰ ਜਰਨਾ ਸਿੱਖੋ, ਥੋੜਾ ਜਿਹਾ ਗਿੱਲਾ ਕੱਪੜਾ ਕਰਕੇ ਹਲਕਾ ਹਲਕਾ ਮਲ ਲਓ। ਹੁਣ ਮੇਰੀ ਜੇਬ 'ਚ ਰੁਮਾਲ ਹੋਣਾ ਇੱਕ ਗਿੱਲਾ ਕੀਤਾ ਹੋਇਆ, ਦੇਖ ਲਓ, ਇਹ ਮੈਂ ਗਿੱਲਾ ਕਰਕੇ ਰੱਖਿਆ ਹੋਇਆ ਅੱਖਾਂ ਤੇ ਮਲਣ ਨੂੰ। ਜਿਹੜੀ ਆਹ ਬੋਰੀਆਂ ਨੇ, ਸਾਰੇ ਨੌਜਵਾਨ ਜਿੰਨੇ ਵੀ ਨੇ, ਇਹ ਗਿੱਲੀਆਂ ਬੋਰੀਆਂ ਕਰਕੇ ਰੱਖਣ। ਪਟਾਕੇ ਵੱਜਣ ਤੋਂ ਬਾਅਦ ਉੱਪਰ ਰੱਖਿਓ, ਉਹ ਤੋਂ ਪਹਿਲਾਂ ਬੰਬ ਨੂੰ ਹੱਥ ਨਾ ਪਾਇਓ, ਨਹੀਂ ਤੁਹਾਡੇ ਹੱਥ ਜਾਂ ਤੁਹਾਡਾ ਕੋਈ ਅੰਗ ਜਾ ਸਕਦਾ। ਮੈਂ ਬਾਰ-ਬਾਰ ਅਪੀਲ ਕਰਦਾ, ਪਟਾਕਾ ਵੱਜਣ ਤੋਂ ਪਹਿਲਾਂ, ਬੰਬ ਵੱਜਣ ਤੋਂ ਪਹਿਲਾਂ, ਇਹਦੀ ਆਵਾਜ਼ ਤੋਂ ਪਹਿਲਾਂ ਨਾ ਹੱਥ ਪਾਇਓ ਇਹਨੂੰ।
ਅੱਛਾ, ਕਿੰਨੇ ਕੁ ਬੰਬ ਨੇ ਜਿਹੜੇ ਤੁਸੀਂ ਡਿਫਿਊਜ਼ ਕਰਤੇ ਐਵੇਂ?
ਮੈਂ ਤਕਰੀਬਨ ਅੱਠ ਨੌ ਬੰਬ ਡਿਫਿਊਜ਼ ਕਰਤੇ, ਉਹਨਾਂ ਦੇ ਉੱਪਰ ਬੋਰੀ ਸਿੱਟੀ ਆ।
ਹਾਂ।
ਇੱਕ ਤਾਂ ਤਿੰਨ ਚਾਰ ਬੰਬ ਪਏ ਸੀ, ਉਹਨਾਂ ਤੇ ਬੋਰੀ ਢੱਕਿਆ ਆ, ਫਿਰ ਬੋਰੀ ਇੱਕ ਉੱਥੇ ਗਟਰ 'ਚ ਸਿੱਟਿਆ ਤੇ ਉਹ ਤੇ ਢੱਕਿਆ, ਫਿਰ ਦੋ ਤਿੰਨ ਚੱਲੇ ਉਹਨਾਂ ਤੇ ਢੱਕਿਆ, ਤਕਰੀਬਨ ਅੱਠ ਨੌ ਬੰਬਾਂ ਤੇ।
ਹਾਂ।